ਪਿੰਡ ਗੁਜਰਾਲ ਦੇ ਵਿੱਚ ਖੜਾ ਆ। ਗਰਾਊਂਡ ਦੇ ਵਿੱਚ ਜਦ ਮੈਂ ਆਇਆ ਤਾਂ ਰੂਹ ਖੁਸ਼ ਹੋਈ, ਕਿਉਂਕਿ ਪਿੰਡ ਦੀ ਪਨੀਰੀ, ਪਿੰਡ ਦੀ ਜਵਾਨੀ ਗਰਾਊਂਡ ਦੇ ਵਿੱਚ, ਹਰ ਬੱਚਾ ਜਿਹੜਾ ਹੈਗਾ ਉਹ ਗਰਾਊਂਡ ਦੇ ਵਿੱਚ ਪਹੁੰਚਦਾ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਜਵਾਕ ਜਿਹੜੇ ਆ ਉਹ ਮੋਬਾਈਲਾਂ ਦੇ ਨਾਲ ਚਿੰਬੜੇ ਹੋਏ ਨੇ। ਸ਼ਾਇਦ ਜੇਕਰ ਇਹ ਪੰਜਾਬ ਦੇ ਹਰ ਪਿੰਡ ਦੇ ਵਿੱਚ ਹੋਵੇ ਤਾਂ ਜਿਹੜੇ ਖੁਸ਼ਹਾਲ ਪੰਜਾਬ ਦੀ ਗੱਲ ਹੁੰਦੀ ਆ, ਉਹ ਖੁਸ਼ਹਾਲ ਪੰਜਾਬ ਬਹੁਤਾ ਦੂਰ।
ਇੱਕ ਤਰ੍ਹਾਂ ਟੋਭਾ ਸੀ, ਟੋਭਾ ਵੀ ਨਹੀਂ ਕਹਿ ਸਕਦੇ, ਛਪੜੀ ਸੀ ਗੰਦੀ ਜੀ। ਇੱਥੇ ਕੂੜਾ, ਮੱਝਾਂ, ਡੰਗਰ, ਢੱਠੇ, ਜਿਹੜੇ ਅਵਾਰਾ ਪਸ਼ੂ ਸਾਰੇ ਇੱਥੇ ਖੜ੍ਹਦੇ, ਜਿਹੜੇ ਬੱਦੂ ਮਾਰ ਹੁੰਦੇ ਉਹ ਇੱਥੇ ਟੈਂਟ ਲਾ ਕੇ ਰਹਿੰਦੇ, ਦਾਰੂ ਪੀ ਕੇ ਲੜਦੇ, ਬੁਰਾ ਹਾਲ ਸੀ।
ਹਾਂ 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 ਹੂੰ ਹੂੰ ਹੂੰ
ਅਤੇ ਸਾਰੇ ਪਿੰਡ ਦਾ ਗੰਦ ਕੂੜਾ ਸਭ ਇੱਥੇ ਸੁੱਟਦੇ ਲੋਕ, ਜੰਗਲ ਪਾਣੀ ਵੀ ਇੱਥੇ ਜਾਂਦੇ ਰਹੇ ਨੇ ਜੀ।
ਹੂੰ ਹਾਂ ਹਾਂ
ਅਤੇ ਉਸ ਤੋਂ ਬਾਅਦ ਟੋਭਾ ਸਾਫ਼ ਕੀਤਾ ਸੀ ਆਪਾਂ ਰਾਏ ਸਰ ਚਰਨਜੀਤ ਅੰਕਲ ਨੇ ਆਪਣੇ ਖਰਚੇ 'ਤੇ।
ਹੂੰ ਹੂੰ ਹੂੰ
ਉਹ ਫਿਰ ਟੋਭੇ ਦਾ ਜਿੰਨਾ ਵੀ ਮਲਬਾ ਸੀ, ਕਹਿ ਰੇਤਾ ਮਿੱਟੀ, ਉਹ ਸਾਰਾ ਇੱਥੇ 2500 ਟਰਾਲੀ ਨੇੜੇ ਤੇੜੇ ਵੱਧ ਹੀ ਡਿੱਗੀ ਇੱਥੇ, ਉਹ ਇੱਥੇ ਸਿੱਟੀ ਆ।
ਹੂੰ ਹੂੰ
ਫਿਰ 1000 ਟਰਾਲੀ ਪੀਲੀ ਮਿੱਟੀ ਸਿੱਟ ਕੇ ਫਿਰ ਗਰਾਊਂਡ ਲਿਆਂਦਾ। 7 ਫੁੱਟ ਨੀਵਾਂ ਸੀਗਾ ਜੀ ਇਹ, ਤਾਂ ਆਪਣੇ ਗਰਾਊਂਡ ਲੈਵਲ ਤੋਂ ਹੁਣ 7 ਫੁੱਟ ਨੀਵਾਂ ਸੀ, ਇਹ 7 ਫੁੱਟ ਉੱਪਰ ਚੱਕਿਆ ਹੋਇਆ ਜੀ।
ਹੂੰ ਹੂੰ ਹੂੰ।
ਅਤੇ ਮਿਹਨਤ ਬਹੁਤ ਆਈ ਹੈ ਜੀ, ਘੱਟੋ ਘੱਟ ਡੇਢ ਮਹੀਨਾ ਲੱਗ ਗਿਆ ਸੀਗਾ ਮਿੱਟੀ ਡੇਢ ਮਹੀਨੇ 'ਚ ਇਕੱਲੀ ਮਿੱਟੀ ਪਈ ਹੈ ਜੀ ਸਾਤੋਂ ਟੋਭੇ ਚੱਕ ਕੇ ਇੱਥੇ।
ਇਹ ਅੱਛਾ, ਡੇਢ ਮਹੀਨੇ 'ਚ ਤਿਆਰ ਹੋਇਆ ਪੂਰਾ?
ਸਾਨੂੰ ਐਂ ਲੱਗਦਾ 5-7 ਦਿਨ ਦੀ ਖੇਡ ਆ, ਪਰ ਜਦ ਹੱਥ ਪਾਇਆ ਪ੍ਰੋਜੈਕਟ ਬੜਾ ਵੱਡਾ ਹੋ ਗਿਆ ਜੀ।
ਹਾਂ। ਫਿਰ ਇਹ ਜਦੋਂ ਬੱਚੇ ਇੱਥੇ ਖੇਡਦੇ ਆ ਸ਼ਾਮ ਵੇਲੇ ਦੇਖਦੇ ਹੋ, ਫਿਰ ਰੂਹ ਖੁਸ਼ ਹੁੰਦੀ ਆ ਉਦੋਂ ਕਿ ਹਾਂ ਯਾਰ ਅਸੀਂ ਜੋ ਕੀਤਾ, ਉਦਮ ਕੀਤਾ, ਅੱਜ ਕਿ ਕੋਈ ਨਾ ਕੋਈ ਸਿਰੇ ਤੇ ਹੈ?
ਹਾਂ, ਮੈਂ ਕਹਿੰਦਾ ਬਹੁਤ ਖੁਸ਼ੀ ਹੁੰਦੀ ਹੈ ਜੀ, ਜਿਹੜੇ ਜਿਸ ਵਾਸਤੇ ਅਸੀਂ ਕੀਤਾ ਸੀ ਸਾਡਾ ਪੂਰਾ ਮਕਸਦ ਹੋ ਗਿਆ ਜੀ।
ਹਾਂ।
ਬੱਚਿਆਂ ਦੇ ਖੇਡਦਾ ਸੀ, ਉਹ ਬੱਚੇ ਖੇਡਣ ਲੱਗ ਗਏ, ਸ਼ਾਮ ਨੂੰ ਆਲੇ ਦੁਆਲੇ ਲੋਕ ਆ ਕੇ ਬਹਿੰਦੇ ਨੇ ਅਤੇ ਹਰ ਸਾਲ ਆਪਾਂ ਤੀਆਂ ਲਾਉਂਦੇ ਹਾਂ।
ਹੂੰ
ਪੰਜਾਬ ਤਾਂ ਸਾਡੇ ਵਾਸਤੇ ਨੋਰਮਲ ਗੱਲ ਹੈ ਜੀ, ਜ਼ੋਨ ਤਾਂ ਹੱਥ ਲਾ ਕੇ ਬਸ ਜਿੱਤੇ ਆਉਂਦੇ ਨੇ ਜੀ।
ਹੂੰ। ਅੱਛਾ।
ਅਤੇ ਹੁਣ ਸਾਡਾ ਹੈਗਾ ਟੀਚਾ ਨੈਸ਼ਨਲ ਇੰਟਰਨੈਸ਼ਨਲ ਲਿਜਾਣ ਦਾ ਜੀ, ਅਤੇ ਦੋ ਕੁੜੀਆਂ ਗਈਆਂ ਵੀ ਨੇ, ਬਾਕੀ ਰੱਬ ਸੁੱਖ ਰੱਖੇ, ਅਗਲੇ ਸਾਲ ਦੇਖਦੇ ਕੀ ਬਣਦਾ ਜੀ।
ਹਾਂ। ਹੂੰ
ਪੰਜਾਬ 'ਚ ਰੌਲਾ ਪਿਆ ਹੋਇਆ ਵੀ ਜਵਾਨੀ ਪੰਜਾਬ ਦੀ ਨਸ਼ਿਆਂ ਵੱਲ ਜਾ ਰਹੀ ਆ, ਗਲਤ ਕ੍ਰਿਤੀਆਂ ਵੱਲ ਆ ਰਹੀ ਆ।
ਹਾਂ।
ਉਹ ਉਪਰਾਲੇ ਨਹੀਂ ਕਰ ਰਹੇ ਲੋਕ, ਲੋਕ ਨਿੰਦ ਹੀ ਰਹੇ ਨੇ ਬਿਲਕੁਲ, ਉਹ ਐਂ ਚਲੇ ਗਏ।
ਹੂੰ ਹੂੰ ਹੂੰ
ਇੱਥੇ ਗੁੱਜਰਾਂਵਾਲਾ ਉਪਰਾਲਾ ਕੀਤਾ ਗਿਆ, ਇਹ ਉਦਾਹਰਨ ਆ ਉਹਨਾਂ ਲੋਕਾਂ ਲਈ, ਉਹ ਵੀ ਕਰ ਸਕਦੇ ਨੇ ਇਹ ਤੋਂ ਦੇਖ ਕੇ।
ਹੂੰ ਹੂੰ। ਮਤਲਬ ਆਮ ਪਿੰਡਾਂ ਦੇ ਵਿੱਚ ਉੱਠ ਕੇ ਜਵਾਕਾਂ ਨੂੰ ਇੰਟਰਨੈਸ਼ਨਲ ਪੱਧਰ ਤੱਕ ਭੇਜਿਆ ਜਾ ਸਕਦਾ ਹੈ।
ਗਏ ਨੇ ਜੀ, ਉਦਾਹਰਨ ਆ ਸਾਡੇ ਪਿੰਡ ਦੀ, ਸਾਤੋਂ ਆ ਕੇ ਇੱਥੋਂ ਸਿੱਖ ਸਕਦੇ ਨੇ, ਇੱਥੇ ਆ ਸਕਦੇ ਨੇ, ਸਾਰੀ ਉਹਨਾਂ ਨੂੰ ਸਹੂਲਤ ਦਿੱਤੀ ਜਾ ਸਕਦੀ ਆ, ਸਿਖਾਇਆ ਜਾ ਸਕਦਾ ਉਹਨਾਂ ਨੂੰ।
ਹਾਂ। ਕਿੰਨੇ ਕਿੰਨੇ ਕੋਚ ਇੱਥੇ ਤੁਸੀਂ ਜਿਹੜੇ ਨੇ ਉਹ ਰੱਖੇ ਹੋਏ ਨੇ?
ਸਾਡੇ ਕੋਲ 4 ਕੋਚ ਨੇ ਜੀ, 4 5 ਨਹੀਂ, ਇੱਕ ਹੁਣ ਕਹਿਣਾ 5 ਹੋ ਗਏ ਜੀ।
ਇਹ ਸਰਕਾਰ ਦੇ ਵੱਲੋਂ ਨੇ ਜਾਂ ਤੁਸੀਂ ਆਪਦੇ ਪਿੰਡ ਦੇ ਪੱਧਰ ਤੇ ਇਹਨਾਂ ਨੂੰ?
5 ਹੈਗੇ ਨੇ ਜੀ ਪਿੰਡ ਦੇ ਪੱਧਰ 'ਤੇ, ਇੱਕ ਸਰਕਾਰ ਵੱਲੋਂ ਥੋੜ੍ਹਾ ਚਿਰ ਹੀ ਹੋਇਆ, ਹੁਣੇ ਮਿਲਿਆ ਵੇ।
ਇਹਦਾ ਜਿਹੜਾ ਸਾਰਾ ਖਰਚਾ ਆ ਉਹ ਫਿਰ ਪਿੰਡ ਵਜੋਂ ਪਿੰਡ ਵੱਲੋਂ ਦਿੱਤਾ?
ਹਾਂ ਪਿੰਡ, ਹਾਂ ਪਿੰਡ ਦੇ NRI, ਪਿੰਡ ਦੇ ਸਮਾਜ ਸੇਵੀ ਉਹ ਦੇ ਕੇ ਦਿੰਦੇ ਆ ਜੋ ਫੰਡ ਇਹਨਾਂ ਨੂੰ, ਅਕੈਡਮੀ ਵਾਲਿਆਂ ਨੂੰ, ਉਹ ਉਹਨਾਂ ਨੂੰ ਮੇਨਟੇਨ ਕਰਦੇ ਆ ਜੀ ਸਾਰਾ ਕੁਛ ਰੱਖ।
ਹੂੰ ਹੂੰ ਹੂੰ। ਅਕੈਡਮੀ ਬੱਚਿਆਂ ਦੇ ਲਈ ਫਿਰ ਕੀ ਕੀ ਸਹੂਲਤ ਅਕੈਡਮੀ ਦਿੰਦੀ ਹੈ ਬੱਚਿਆਂ ਦੇ ਲਈ?
ਅਕੈਡਮੀ ਹਰ ਤਰ੍ਹਾਂ ਦੀ ਉਹਨਾਂ ਨੂੰ ਜਰਸੀਆਂ ਜੀ, ਉਹਨਾਂ ਦੀ ਡਾਇਟ ਉਹਨਾਂ ਨੂੰ, ਹਾਂਜੀ ਡਾਇਟ ਰੋਜ਼
ਹਾਂ। ਤੇ ਡਾਈਟ, ਹਰ ਸ਼ਾਮ ਡਾਈਟ ਵੀ ਮਿਲਦੀ? ਉਹਦੇ ਵਿੱਚ ਕਿੱਦਾਂ ਕੀ ਕੁਝ ਹੁੰਦਾ, ਕਿਸ ਤਰ੍ਹਾਂ ਦਾ?
ਉਹਨੂੰ ਇੱਕ ਦਿਨ 2-3 ਦਿਨ ਦੁੱਧ ਦਿੱਤਾ ਜਾਂਦਾ ਜੀ, ਪਨੀਰ ਵੀ ਸ਼ੁਰੂ ਕੀਤਾ ਹੁਣ, ਅਤੇ ਜਿਹੜੇ ਆਂਡੇ ਖਾਣ ਵਾਲੇ ਆ ਉਹਨਾਂ ਨੂੰ ਆਂਡਾ ਵੀ ਦਿੱਤਾ ਜਾਂਦਾ ਜੀ।
ਹਾਂ। ਹੂੰ
ਉਹਨਾਂ ਨੂੰ ਸਰ ਜੋ ਜਿਹੋ ਜਿਹੀ ਉਹਨਾਂ ਨੂੰ ਦਲੀਆ ਵੀ ਦਿੱਤਾ ਜਾਂਦਾ, ਜਿਹੀ ਜਿਹੀ ਪ੍ਰੋਟੀਨ ਜੋ ਵਧੀਆ ਮਿਆਰ ਦਾ ਖਾਣਾ ਦਿੱਤਾ ਜਾਂਦਾ।
ਹੂੰ। ਓਕੇ, ਠੀਕ ਹੈ।